ਗਰੀਬ ਪਿਓ ਨੇ ਆਪਣੀ ਧੀ ਦੇ ਵਿਆਹ ਲਈ ਆਪਣੇ ਘਰਾਂ ਦੇ ਨਾਲ ਹੀ ਟੈਂਟ ਲਾ ਦਿੱਤਾ ਸੀ, ਜੋ ਕਿ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਰਹੇ ਹੋ। ਪੈਲੀ ਵਿੱਚ ਟੈਂਟ ਲੱਗਾ ਹੁੰਦਾ ਹੈ ਤੇ ਜਿਹਨੂੰ ਆਪਾਂ ਵਾਵਰੋਲਾ ਕਹਿੰਦੇ ਹਾਂ, ਤੇ ਉਹ ਉੱਪਰੋਂ ਆ ਜਾਂਦਾ ਤੇ ਵਿਆਹ ਦਾ ਸਮਾਰੋਹ ਹੁੰਦਾ ਹੈ ਤੇ ਉੱਧਰੋਂ ਬਰਾਤ ਵੀ ਆਈ ਹੁੰਦੀ। ਤੇ ਦੇਖੋ ਕਿਵੇਂ ਵਾਵਰੋਲਾ ਜਾਂਦਾ ਹੈ, ਉਰੋਂ ਜਾਂਦਾ ਜਾਂਦਾ ਪਰਾਂ ਲੱਗੇ ਟੈਂਟ ਦੇ ਵਿੱਚ ਵੜ ਜਾਂਦਾ ਤੇ ਦੇਖੋ ਸਾਰਾ ਟੈਂਟ ਕਿਵੇਂ ਉਖਾੜ ਕੇ ਉਹ ਮਾਰਦਾ ਹੈ ਤੇ ਸਾਰੀ ਮਠਿਆਈ ਜੋ ਵਿੱਚ ਹੁੰਦੀ ਹੈ ਤੇ ਉਹ ਵੀ ਸਾਰੀ ਖਰਾਬ ਹੋ ਜਾਂਦੀ ਹੈ। ਤੇ ਬਰਾਤੀ ਵੀ ਦੇਖੋ ਕਿਵੇਂ ਭੱਜ ਕੇ ਨਿਕਲ ਰਹੇ ਨੇ ਤੇ ਆਪਣੀ ਜਾਨ ਨੂੰ ਬਚਾ ਰਹੇ ਨੇ। ਤੇ ਸਾਰਾ ਟੈਂਟ ਐਸੀ ਤੈਸੀ ਟੈਂਟ ਦੀ ਹੋ ਗਈ, ਸਾਰੀਆਂ ਸਟਾਲਾਂ ਸਟੂਲਾਂ ਕਈ ਕੁਛ ਦੇਖੋ ਹਵਾ ਦੇ ਵਿੱਚ ਉੱਡਦਾ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ ਹੈ। ਦੇਖੋ ਚੰਦ ਮਿੰਟ ਲੱਗੇ ਕਿਵੇਂ ਸਾਰਾ ਕੁਝ ਉੱਡ ਕੇ ਹੋ ਗਿਆ। ਤੇ ਬਾਪ ਨੇ ਪਤਾ ਨਹੀਂ ਆਪਣੀ ਧੀ ਲਈ ਕਈ ਕੁਛ ਇਕੱਠਾ ਕੀਤਾ ਸੀ ਤੇ ਉਹਦੇ ਵਿਆਹ ਤੇ ਸਾਰਾ ਕੁਝ ਉਹਨੇ ਚਾਅ ਪੂਰੇ ਕਰਨੇ ਸੀ, ਪਰ ਕੁਦਰਤ ਦੇ ਰੰਗ ਦੇਖੋ ਕਿਵੇਂ ਆਇਆ ਵਾਵਰੋਲਾ ਤੇ 2-4 ਮਿੰਟਾਂ ਦੇ ਵਿੱਚ ਸਾਰਾ ਕੁਝ ਕਰਕੇ ਤਬਾਹ ਗਿਆ। ਦੇਖੋ ਇੱਕ ਬਾਪ ਦੀ ਕਮਾਈ ਸੀ ਆਪਣੀ ਧੀ ਲਈ ਤੇ ਉਹ ਮਿੰਟਾਂ ਵਿੱਚ ਹੀ ਤਬਾਹ ਹੋ ਗਈ। ਦੇਖੀਏ ਤਾਂ ਕਦੇ ਕਦੇ ਸੱਚੀ ਰੱਬ ਵੀ ਧੱਕਾ ਹੀ ਕਰ ਜਾਂਦਾ ਏ।